ਹੁਣ ਤੁਸੀਂ ਦੇਖ ਲਓ ਵੀ ਆਹ ਇੰਨੀ ਗੱਠ ਥਾਂ ਵਿਹਲੀ ਪਈ। ਬਾਈ, ਕਈ ਲੋਕ ਸੁਪਰ ਸੀਡਰ 'ਚ ਕਮੀ ਕੱਢਣ ਲੱਗ ਜਾਂਦੇ ਨੇ, ਪਰ ਕਮੀ ਬਈ ਆਪਣੇ 'ਚ ਵੀ ਹੁੰਦੀ ਆ। ਹੁਣ ਤੁਸੀਂ ਦੇਖ ਲਓ ਵੀ ਆਹ ਇੰਨੀ ਗੱਠ ਥਾਂ ਵਿਹਲੀ ਪਈ, ਇਹ ਇੱਥੇ ਨਹੀਂ ਧੁਰ ਦੀ ਧੁਰ ਵਿਹਲੀ ਪਈ ਆ। ਇਹ ਬਈ ਆਹੀ ਖੁੱਡ ਨਹੀਂ, ਅੱਗੇ ਤੁਸੀਂ ਜਿੰਨੇ ਵੀ ਖੁੱਡ ਦੇਖੋਗੇ, ਇਹ ਸਾਰੇ ਦੀ ਗੱਠ ਗੱਠ ਥਾਂ ਜਿਹੜੀ ਇਹ ਵਿਹਲੀ ਪਈ ਆ। ਹੁਣ ਬਈ ਇਹ ਡਰਾਈਵਰ 'ਚ ਬਹੁਤ ਵੱਡੀ ਕਮੀ ਹੁੰਦੀ ਆ। ਇਹ ਇਹ ਸੁਪਰ ਸੀਡਰ 'ਚ ਕਮੀ ਨਹੀਂ, ਇਹ ਆਪਣੇ 'ਚ ਕਮੀ ਆ। ਹੁਣ ਹਰੇਕ ਥਾਂ ਤੇ ਤਾਂ ਐਵੇਂ ਐਵੇਂ ਖੁੱਡ ਬਚਦੀ ਨਹੀਂ ਹੈਗੇ ਬਈ। ਇਹ ਜਿਹੜੀਆਂ ਨਵੇਂ ਡਰਾਈਵਰ ਬਹੁਤ ਕਮੀ ਛੱਡਦੇ ਨੇ। ਹੁਣ ਕਈ ਥਾਵਾਂ ਤੇ ਪੰਜ ਪੰਜ ਛੇ ਛੇ ਗੱਡੇ ਲਾ ਦਿੰਦੇ ਨੇ, ਥਾਂ ਤਾਂ ਉਹ ਗੱਠ ਬਚਦੀ ਆ ਬਈ। ਉਹਦੀ ਬਜਾਏ ਆਪਾਂ ਹੱਥਾਂ ਨਾਲ ਕਸੀ ਨਾਲ ਗੁੱਡ ਕੇ ਛੱਟਾ ਦੇਣ ਦੀ ਬਜਾਏ ਆਪਾਂ ਸੁਪਰ ਸੀਡਰ ਲੰਘਾ ਦਿੰਦੇ ਆ। ਹੁਣ ਤੁਸੀਂ ਦੇਖ ਲਓ, ਪੰਜ ਪੰਜ ਗੇੜੇ ਇੱਕ ਥਾਂ ਤੇ ਲੰਘਾ ਤੇ ਉਹ ਦੋ ਕੁਆਂਟਲ ਦੇ ਹਿਸਾਬ ਨਾਲ ਬੀਜ ਪੈ ਗਿਆ ਇੱਕ ਕਿੱਲੇ, ਉਹ ਫਿਰ ਡਿੱਗੂਗੀ, ਨੁਕਸਾਨ ਹੋਊਗਾ। ਜਿਹਦੇ ਕਰਕੇ ਵੀ ਆਪਣੀ ਕਣਕ ਡਿੱਗਦੀ ਆ। ਫਿਰ ਆਪਾਂ ਕਹਿੰਦੇ ਸੁਪਰ ਸੀਡਰ ਵਾਲੀ ਘੱਟ ਨਿਕਲਦੀ ਆ। ਘੱਟ ਨਹੀਂ ਬਈ, ਇਹ ਆਪਣੇ 'ਚ ਵੀ ਬਹੁਤ ਕਮੀਆਂ ਨੇ। ਟੈਕਨੀਕਲ ਕਿਸਾਨ ਕਦੇ ਵੀ ਇਹ ਕਮੀਆਂ ਨਹੀਂ ਕਰਦਾ ਹੈਗਾ। ਟੈਕਨੀਕਲ ਕਿਸਾਨ ਵੀ ਇਹ ਗਲਤੀਆਂ ਕਰਦਾ ਨਹੀਂ, ਜਿਹਨੂੰ ਪਤਾ ਉਹ ਬਈ ਆਪਦੀ ਵੀ ਥੋੜਾ ਮੋਟੇ ਹੱਥਾਂ ਨਾਲ ਆਪਾਂ ਮਿਹਨਤ ਕਰ ਸਕਦੇ ਆ, ਜਾਂ ਆਪਾਂ ਦੇਖ ਸਕਦੇ ਵੀ ਇਹ ਖਾਲੀ ਕਿਉਂ ਰਿਹਾ। ਇਹ ਆਪ ਨੂੰ ਗਲਤੀ ਆਪਦੀ ਕੱਢਣੀ ਚਾਹੀਦੀ ਵੀ ਇਹ ਗਲਤੀ ਰਹੀ ਕਿਉਂ। ਦੁਬਾਰੇ ਬੀਜ ਕੇ ਦੇਖ ਲਓ, ਖਾਲੀ ਥਾਂ 'ਚ ਬੀਜ ਕੇ ਦੇਖ ਲਓ ਵੀ, ਪਰ ਆਪਣੇ ਤੋਂ ਇਹ ਗਲਤੀਆਂ ਨਾ ਰਹਿਣਾ।